ਅਗਲੀ ਖਬਰ ਵੱਲ ਚਲੀਏ। USA ਦੀ ਜੇ ਇਕਨੋਮੀ ਨਾਲ ਰਿਲੇਟਡ ਇੱਕ ਦੋ ਖਬਰਾਂ ਸਾਂਝੀਆਂ ਕਰਦੇ ਜਾਈਏ। USA ਦੇ ਵਿੱਚ ਨੌਕਰੀਆਂ ਲੱਭਣ ਵਾਲਿਆਂ ਦੀ ਗਿਣਤੀ ਹੁਣ ਸਭ ਤੋਂ ਜ਼ਿਆਦਾ ਹੋਈ ਆ 2014 ਤੋਂ ਬਾਅਦ। 10 ਸਾਲਾਂ ਬਾਅਦ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜੌਬ ਲੱਭ ਰਹੇ ਆ। ਸੋ ਇੱਥੋਂ ਪਤਾ ਲੱਗ ਰਿਹਾ ਵੀ ਲੇ ਆਫ ਕਾਫੀ ਜਗ੍ਹਾ ਚੱਲ ਰਹੀ ਹੈਗੀ ਆ ਤੇ ਲੋਕ ਘਬਰਾਏ ਹੋਏ ਵੀ ਹੈਗੇ ਆ। 28.4% ਜੰਪ ਹੋਇਆ ਜੁਲਾਈ 2024 ਦੇ ਵਿੱਚ। ਇਹ ਮਾਰਚ 2014 ਤੋਂ ਬਾਅਦ ਹੋਇਆ ਹੈਗਾ। ਸੋ 45 ਸਾਲਾਂ ਦੀ ਐਵਰੇਜ ਏਜ ਦੇ ਹਿਸਾਬ ਨਾਲ ਵਿਦਆਊਟ ਕਾਲਜ ਡਿਗਰੀ, ਜਿਨ੍ਹਾਂ ਦੀ ਐਨੂਅਲ ਹਾਊਸ ਹੋਲਡ ਇਨਕਮ 60,000 ਦੇ ਕਰੀਬ ਆ, ਉਹਨਾਂ ਦਾ ਜਿਹੜਾ ਸਰਵੇ ਕੀਤਾ ਗਿਆ ਸੀ। ਅਨਇੰਪਲੋਇਮੈਂਟ ਐਕਸਪੈਕਟੇਸ਼ਨ ਜਿਹੜੀ ਆ ਉਹ 4.4% ਦੇ ਉੱਤੇ ਪਹੁੰਚ ਚੁੱਕੀ ਹੈਗੀ ਆ। ਸੋ ਇਹਨੂੰ ਦੇਖਦੇ ਹੋਏ ਹੁਣ ਜਿਹੜਾ ਫੈਡਰਲ ਰਿਜ਼ਰਵ ਬੋਰਡ ਆ, ਉਹ ਸਤੰਬਰ ਮਹੀਨੇ ਦੇ ਵਿੱਚ ਇੰਟਰਸਟ ਰੇਟ ਕੱਟ ਕਰੂਗਾ। ਇਨਵੈਸਟਰ ਜਿਹੜੇ ਆ ਉਹ ਐਂਟੀਸਪੇਟ ਕਰ ਰਹੇ ਹੈਗੇ ਵੀ ਫੈਡਰਲ ਰਿਜ਼ਰਵ ਬੋਰਡ ਸਤੰਬਰ ਮਹੀਨੇ ਦੇ ਵਿੱਚ quarter basis point interest rate ਨੂੰ ਕੱਟ ਕਰੂਗਾ। ING chief international economist James Knightley, ਉਹਨਾਂ ਨੇ ਮਾਰਨਿੰਗ ਬਰੀਫ ਦੇ ਉੱਤੇ ਇਹ ਦੱਸਿਆ ਹੈਗਾ। ਉਹ ਕਹਿੰਦੇ ਵੀ ਕੁਆਟਰ ਬੇਸਿਸ ਪੁਆਇੰਟ ਬੈਟਰ ਲੱਗਦਾ ਹੈਗਾ ਅੱਧੇ ਪੁਆਇੰਟ ਨਾਲੋਂ, 50 ਬੇਸਿਸ ਪੁਆਇੰਟ ਨਾਲੋਂ। ਪਰ ਜਿਹੜਾ ਫੈਡਰਲ ਰਿਜ਼ਰਵ ਬੋਰਡ ਆ, ਉਸ ਨੂੰ ਹੁਣ ਰੀਜ਼ਨਿੰਗ ਦੇਣੀ ਪਊਗੀ ਵੀ ਭਾਈ ਜੌਬ ਮਾਰਕੀਟ ਸਲੋ ਹੋ ਗਈ ਆ, ਲੋਕ ਜੌਬਸ ਲੱਭ ਰਹੇ ਆ। ਇਨਫਲੇਸ਼ਨ ਦੀ ਕਹਿੰਦਾ ਜੇ ਵੇਟ ਕਰਦੇ ਰਹੇ 2% ਤਾਈਂ, ਉਹ ਹੋਣੀ ਨਹੀਂ ਹੈ ਇਨਫਲੇਸ਼ਨ 2%। ਹੁਣ ਆਪਾਂ ਸੁਣਦੇ ਹੀ ਆਏ ਆ ਵੀ ਜਦੋਂ ਤੱਕ ਇਨਫਲੇਸ਼ਨ 2% ਤੇ ਹੋਊਗੀ, ਫੇਰ ਜਿਹੜਾ ਰੇਟ ਘੱਟ ਕਰਾਂਗੇ। ਇਕਨੋਮਿਕ ਇੰਡੀਕੇਟਰਸ ਇਹ ਜਿਹੜੇ ਸੁਜੈਸਟ ਕਰ ਰਹੇ ਆ ਵੀ ਓਵਰਆਲ ਜਿਹੜੀ ਇਕਨੋਮੀ ਗੁੱਡ ਹੈਗੀ ਆ। ਫੈਡਰਲ ਰਿਜ਼ਰਵ ਬੋਰਡ, ਜੈਰੋਮ ਪਾਵਲ ਜੋ ਹੈਗੇ ਆ, ਉਹਨਾਂ ਨੂੰ ਇਹ ਹੁਣ ਐਡਰੈਸ ਕਰਨਾ ਪਊਗਾ ਜੌਬਸ ਦੇ ਮਾਮਲੇ ਦੇ ਵਿੱਚ ਵੀ ਅਸੀਂ ਇਸ ਕਰਕੇ ਜਿਹੜਾ ਕੱਟ ਉਹ ਕਰਨ ਜਾ ਰਹੇ ਹਾਂ।
ਇੱਕ ਬਹੁਤ ਹੀ ਵੈਟਰਨ ਇਕਨੋਮਿਸਟ ਸਟੀਵ ਹੈਂਕੇ ਕਹਿੰਦੇ ਆ ਵੀ ਜਿਹੜੀ ਇਕਨੋਮੀ ਇਸ ਟਾਈਮ ਰਿਸੈਸ਼ਨ ਦਾ ਘੁੱਗੂ ਫਲੈਸ਼ ਕਰ ਰਹੀ ਆ, ਕਹਿੰਦੇ ਵੀ ਉਸਨੇ ਪਿਛਲੇ ਸੈਂਚੁਰੀ 'ਚ ਇਹ ਸਿਰਫ 4 ਵਾਰ ਹੀ ਅਜਿਹਾ ਦੇਖਿਆ ਹੈਗਾ ਆ। ਕਹਿੰਦੇ ਵੀ 2025 ਦੇ ਸ਼ੁਰੂਆਤ ਦੇ ਵਿੱਚ ਯੂਐਸ ਦੀ ਇਕਨੋਮੀ ਰਿਸੈਸ਼ਨ ਵਿੱਚ ਜਾ ਸਕਦੀ ਆ, ਸਟੀਵ ਹੈਂਕੇ ਦੇ ਮੁਤਾਬਕ। ਕਹਿੰਦੇ ਵੀ ਇਹ ਇਸ ਟਾਈਮ ਆਪਣੇ ਸਾਹਮਣੇ ਆ ਕੰਟਰੈਕਸ਼ਨ, ਯਾਨੀ ਕਿ ਘਟੀ ਆ ਮਨੀ ਸਪਲਾਈ। ਇਹ ਰੇਅਰ ਸਿਗਨਲ ਹੁੰਦਾ ਆ ਜੋ ਕਿ ਸਿਰਫ ਕਹਿੰਦੇ ਵੀ ਪਿਛਲੇ 100 ਸਾਲਾਂ ਦੇ ਵਿੱਚ 4 ਵਾਰੀ ਅਜਿਹਾ ਇਦਾਂ ਹੋਇਆ ਆ। ਤੇ ਕਹਿੰਦੇ ਕੰਟਰੈਕਸ਼ਨ ਇਨ ਮਨੀ ਸਪਲਾਈ ਜਿਹੜੀ ਆ, ਉਸ ਤੋਂ ਬਾਅਦ ਦੇ ਵਿੱਚ ਹਮੇਸ਼ਾ ਹੀ ਰਿਸੈਸ਼ਨ ਜਾਂ ਡਿਪਰੈਸ਼ਨ ਹੀ ਆਇਆ ਹੈਗਾ ਆ। ਸੋ ਸਟੀਵ ਹਾਂਕੇ ਨੇ ਤਾਂ ਪੂਰੀ ਤਰ੍ਹਾਂ ਇੱਕ ਹਿਸਾਬ ਦੇ ਨਾਲ ਕਹਿ ਲਓ ਵੀ ਇਹ ਭਵਿੱਖਬਾਣੀ ਜਾਂ ਕਿਆਸਰਾਈ ਕਰਕੇ ਸਾਰਿਆਂ ਨੂੰ ਡਰਾਉਣ ਵਾਲੀ ਗੱਲ ਹੀ ਜਿਹੜੀ ਉਹ ਕੀਤੀ ਹੈਗੀ ਆ। ਸੋ ਮਨੀ ਜਿਹੜੀ ਹੈਗੀ ਆ ਕੰਟਰੈਕਸ਼ਨ ਉਸ ਦੇ ਵਿੱਚ ਮਨੀ ਸਪਲਾਈ 'ਚ ਹੋਣਾ, ਇਹ ਕਹਿੰਦੇ ਵੀ ਕੋਈ ਬਾਹਲੀ ਚੰਗੀ ਗੱਲ ਨਹੀਂ ਆ। ਕਹਿੰਦੇ ਵੀ ਮਨੀ ਸਪਲਾਈ ਇੱਕ M2 ਆ, ਇਹ ਬੂਮ ਹੋਏ ਸੀ ਪੈਂਡੈਮਿਕ ਦੇ ਵਿੱਚ, ਕਿਉਂਕਿ ਉਦੋਂ ਮੋਨਿਟਰੀ ਪਾਲਿਸੀ ਕਾਫੀ ਜ਼ਿਆਦਾ ਉਹਨਾਂ ਨੇ ਢਿੱਲੀਆਂ ਰੱਖੀਆਂ ਸੀ, ਪਰ ਲਗਾਤਾਰ ਪਿਛਲੇ ਹੁਣ ਕੁਝ ਸਾਲਾਂ ਦੇ ਵਿੱਚ ਥੱਲੇ ਨੂੰ ਆਈ ਆ। ਜੂਨ ਦੇ ਵਿੱਚ ਇਹ 21 ਟ੍ਰਿਲੀਅਨ ਡਾਲਰ ਦੇ ਉੱਤੇ M2 ਦੀ ਮਨੀ ਸਪਲਾਈ ਸੀਗੀ, ਜੋ ਕਿ ਆਪਣੀ ਪੀਕ ਤੋਂ 3% ਘੱਟ ਆ ਤੇ ਹੁਣ ਜਿਹੜੀ ਮਨੀ ਸਪਲਾਈ ਆ ਉਹ ਮੈਜਰ ਕੀਤੀ ਗਈ ਆ 21.7 ਟ੍ਰਿਲੀਅਨ ਤੇ। ਉਦਾਂ ਜੇ ਦੇਖਿਆ ਜਾਵੇ ਤਾਂ ਇੰਨਾ ਜ਼ਿਆਦਾ 3% ਜਿਹੜਾ ਉਹ ਫਰਕ ਨਹੀਂ ਲੱਗਦਾ, ਪਰ ਜੇ ਇੱਕ ਟ੍ਰੈਂਡ ਹੁੰਦਾ ਆ ਥੱਲੇ ਵੱਲ ਨੂੰ ਜਾਣ ਵਾਲਾ, ਜੇ ਕੰਟੀਨਿਊ ਇਸੇ ਤਰੀਕੇ ਦੇ ਨਾਲ ਰਹੂਗਾ ਤਾਂ ਕਹਿੰਦੇ ਵੀ ਇਸ ਦਾ ਮਤਲਬ ਇਹੀ ਆ ਵੀ ਆਪਾਂ ਰਿਸੈਸ਼ਨ ਵੱਲ ਨੂੰ ਜਾ ਰਹੇ ਆ। ਜੌਬ ਮਾਰਕੀਟ ਦਾ ਤੁਸੀਂ ਜਿਹੜਾ ਆਲਰੇਡੀ ਦੱਸਿਆ ਹੀ ਹੈਗਾ ਵੀ ਉੱਥੇ ਕੀ ਜਿਹੜੀ ਸਥਿਤੀ ਆ ਉਹ ਚੱਲ ਰਹੀ ਆ। ਉਧਰ ਜਿਹੜਾ ਫੈਡ ਨੇ ਮਿਲੀਅਨ ਜਿਹੜੀਆਂ US jobs ਆ ਉਹ ਕਹਿੰਦੇ ਰਿਵੀਜ਼ਨ ਜਦੋਂ ਕੀਤੀ ਤਾਂ ਮਿਲੀਅਨ US jobs ਜਿਹੜੀਆਂ ਉਹ ਗਾਇਬ ਹੋ ਗਈਆਂ। ਯਾਨੀ ਆਪਾਂ ਜਿੱਦਾਂ ਦੇਖ ਰਹੇ ਸੀ ਵੀ ਇੱਕ ਜਾਣੇ ਨੂੰ ਅੱਗੇ ਦੋ ਦੋ ਜੌਬਸ ਅਵੇਲੇਬਿਲਟੀ ਹੁੰਦੀ ਸੀ, ਹੁਣ ਉਹ ਜੌਬਸ ਦੀ ਅਵੇਲੇਬਿਲਟੀ ਘਟ ਗਈ ਆ ਤੇ ਨੰਬਰ ਆਫ ਜੌਬ ਸੀਕਰਸ ਜਿੱਦਾਂ ਤੁਸੀਂ ਦੱਸਿਆ ਆ ਵੀ ਉਹ ਵੱਧ ਰਹੇ ਆ। ਸੋ ਇਕਨੋਮੀ ਦੇ ਹਾਲਾਤ ਜਿਹੜੇ ਇੱਥੋਂ ਪਤਾ ਲੱਗ ਰਹੇ ਆ। ਅੱਜ ਤੋਂ ਕੁਝ ਮਹੀਨੇ ਪਹਿਲਾਂ ਜਾਂ ਸਾਲ ਪਹਿਲਾਂ ਹਰਜੋਤ ਸਿੰਘ ਜੀ ਇਹ ਚਰਚਾ ਸੀਗੀ, ਕੰਪਨੀਆਂ ਵਾਲੇ ਕਹਿੰਦੇ ਸੀਗੇ ਵੀ ਕੋਈ ਕੰਮ ਕਰਕੇ ਨਹੀਂ ਜੀ ਰਾਜੀ, ਕੰਮ ਕਰਕੇ ਨਹੀਂ ਜਿਹੜਾ ਉਹ ਕੋਈ ਵੀ ਰਾਜੀ, ਵੀ ਸਾਰਿਆਂ ਨੂੰ ਆਦਤ ਪੈ ਗਈ ਆ ਵੀ ਉਦਾਂ ਹੀ ਚੈੱਕ ਜਿਹੜਾ ਆ ਉਹ ਸਾਨੂੰ ਮਿਲ ਜਾਣਾ ਆ।
ਜੀ।
ਬਹੁਤ ਸਾਰੇ ਅਜਿਹੇ ਲੋਕ ਵੀ ਸੀਗੇ ਜਿਹੜੇ ਕਹਿੰਦੇ ਸੀ ਮੈਂ ਜੇ ਜੌਬ ਕਰਦਾ ਤੇ ਮੈਨੂੰ ਘੱਟ ਮਨੀ ਬਣ ਰਹੀ ਆ, ਘਰੇ ਬੈਠੇ ਨੂੰ ਮੈਨੂੰ ਜਿਹੜੀ ਉਹ ਜ਼ਿਆਦਾ ਮਨੀ ਬਣ ਰਹੀ ਆ। ਉਹ ਸਾਰੀ ਜਿਹੜੀ ਸਥਿਤੀ ਆ ਬਿਲਕੁਲ ਪੁਲਟ ਚੁੱਕੀ ਆ, ਬਿਲਕੁਲ ਪਲਟ ਚੁੱਕੀ ਆ, ਉਲਟਾ ਗਈ ਆ। ਹੁਣ ਲੋਕ ਜਿਹੜੇ ਪਹਿਲਾਂ ਜੌਬ ਨਹੀਂ ਸੀ ਲੱਭ ਰਹੇ ਉਹ ਜੌਬ ਫੋਰਸ ਦੇ ਵਿੱਚ ਆਉਣਾ ਚਾਹੁੰਦੇ ਆ। ਉਧਰ ਜਿਹੜੀਆਂ ਜੌਬਸ ਪਹਿਲਾਂ ਜਿੰਨਾ ਭਰ ਨਹੀਂ ਸੀ ਹੋ ਰਹੀਆਂ ਉਹ ਜੌਬਸ ਖਤਮ ਹੋ ਰਹੀਆਂ ਆ। ਸੋ ਸਥਿਤੀ ਇਸ ਟਾਈਮ ਇਦਾਂ ਦੀ ਬਣੀ ਆ ਵੀ ਭਾਈ ਜਿੱਦੀ ਜਿਹਦੀ ਜਿੱਥੇ ਜਿੱਥੇ ਜੌਬ ਹੈਗੀ ਆ, ਮਿਹਨਤ ਦੇ ਨਾਲ ਜਿਹੜਾ ਉਹ ਕੰਮ ਕਰੀ ਚੱਲੋ। ਹਾਂ, ਆਬਵੀਅਸਲੀ ਮਾੜੇ ਸਮੇਂ ਦਾ ਉੱਤੇ ਨੀਵੀਂ ਜਿਹੜੀ ਕੁਛ ਹੋ ਜਵੇ ਉਹਦਾ ਕੁਛ ਕਿਹਾ ਨਹੀਂ ਜਾ ਸਕਦਾ, ਪਰ ਕੋਸ਼ਿਸ਼ ਜਿਹੜੀ ਉਹ ਹਰ ਇੱਕ ਦੀ ਇਹੀ ਜਿਹੜੀ ਉਹ ਰਹਿਣੀ ਚਾਹੀਦੀ ਆ। ਇਕਨੋਮੀ ਸੁਪਰਫੀਸ਼ੀਅਲ ਜੇ ਤੌਰ ਦੇ ਤਰੀਕੇ ਦੇ ਉੱਤੇ ਬਹੁਤ ਸਾਰੇ ਲੋਕ ਅਕਸਰ ਕਹਿੰਦੇ ਆ ਵੀ ਇਹ ਚੱਲ ਰਹੀ ਆ, ਵੀ ਹਵਾ 'ਚ ਹੀ ਜਿਹੜੀ ਉਹ ਖੜੀ ਕੀਤੀ ਹੋਈ ਆ, ਵੀ ਅੰਦਰ ਖਾਤੇ ਥੱਲੇ ਪੈਰ ਜਿਹੜੇ ਇਸ ਤੇ ਬਾੜੇ ਥੱਲੇ ਲੱਗੇ ਨਹੀਂ ਹੋਏ, ਪਰ ਆਪਣੀ ਸੇਵਿੰਗਸ ਦੇ ਉੱਤੇ ਜ਼ੋਰ ਦਿਓ, ਆਪਣਾ ਬਚਾਅ ਰੱਖੋ, ਵਾਧੂ ਜਿਹੜੀਆਂ ਖਰਚੇ ਆ ਉਹਨਾਂ ਤੋਂ ਆਪਣੇ ਆਪ ਨੂੰ ਆਪਾਂ ਬਚਾ ਕੇ ਜਿਹੜਾ ਉਹ ਰੱਖੀਏ।